Good morning Royal Fit. ਅੱਜ ਤੁਸੀਂ ਦੇਖ ਰਹੇ ਹੋ, ਇਹ ਥੋੜੇ ਸਮੇਂ ਪਹਿਲਾਂ ਮਾਤਾ ਜੈੰਤੀ ਹਿਲ ਇਹਨਾਂ ਨੇ ਮੈਰਾਥਨ ਕੀਤੀ ਹੈ। ਰਾਇਲ ਫਿਟ ਨੇ ਬਹੁਤ ਹੀ ਚੰਗਾ ਪ੍ਰਦਰਸ਼ਨ ਕੀਤਾ ਹੈ। ਮੈਂ ਸਾਰਿਆਂ ਲਈ, ਇੱਕ ਦੂਜੇ ਲਈ ਤਾੜੀਆਂ ਦਾ ਸਵਾਗਤ ਚਾਹਾਂਗਾ ਜੀ, ਕਿਉਂਕਿ ਰਾਇਲ ਫਿਟ ਪਟਿਆਲੇ ਦਾ ਇੱਕ ਐਸਾ ਗਰੁੱਪ ਹੈ ਜੋ ਮੁਫਤ ਨਿਸ਼ੁਲਕ ਇਹ ਲੋਕਾਂ ਨੂੰ ਫਿਟਨੈਸ ਕਰਵਾ ਰਿਹਾ ਹੈ। ਇੱਥੇ ਯੋਗਾ, ਭੰਗੜਾ ਤੇ ਸਿੰਗਿੰਗ ਤੇ ਹੋਰ ਵੀ ਸਰੀਰਕ ਕਿਰਿਆਵਾਂ ਹੁੰਦੀਆਂ, ਤੇ ਉਸੇ ਉਪਲਕਸ਼ ਵਿੱਚ ਪੰਜਾਬ ਦੇ ਜਿਹੜੇ ਮੁਹਾਲੀ ਵਿੱਚ ਇਹ ਮੈਰਾਥਨ ਹੋਈ ਹੈ, ਉਸ ਮੈਰਾਥਨ ਵਿੱਚ ਇਹਨਾਂ ਨੇ ਹਿੱਸਾ ਲਿਆ, ਪਟਿਆਲਾ ਨੂੰ ਰਿਪਰੈਜ਼ੈਂਟਿੰਗ ਕਰਦੇ ਹੋਏ ਬਾਰਾਦਰੀ ਦਾ ਨਾਮ ਰੋਸ਼ਨ ਕਰਿਆ। ਸਾਰਿਆਂ ਨੂੰ ਉੱਥੇ ਚੰਗੀ ਰਨਿੰਗ ਕੀਤੀ ਤੇ ਰਨਿੰਗ ਕਰਨ ਤੋਂ ਬਾਅਦ ਇਹਨਾਂ ਨੂੰ ਮੈਡਲ ਮਿਲੇ ਤੇ ਇਹਨਾਂ ਨੂੰ ਇਹ ਟੀਮ ਦੀ ਇਹਨਾਂ ਨੂੰ ਟੀਮ ਨੂੰ ਟਰੋਫੀ ਮਿਲੀ ਹੈ ਜੀ। ਇਹ ਟਰੋਫੀ ਦਿਖਾਓ ਜੀ। ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਚਾਹਾਂਗਾ ਜੀ। ਐਸੇ ਤਰ੍ਹਾਂ ਤੁਸੀਂ ਜਿਵੇਂ ਪਟਿਆਲੇ ਨੂੰ ਇਹ ਫਿਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕਿਉਂਕਿ ਤਾੜੀ ਦੀ ਆਵਾਜ਼ ਲਗਾਤਾਰ ਆਣੀ ਚਾਹੀਦੀ ਹੈ ਜੀ। ਤੇ ਸਾਡੇ ਮੁੱਖ ਕੋਚ ਸਰਦਾਰ ਇਹ ਜਿਹੜੇ ਸੀਤਾਰਾਮ ਜੀ ਤੋਂ, ਸੀਤਾਰਾਮ ਜੀ, ਆਪ ਜੀ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਜੀ। ਤੇ ਸਾਡੇ ਨਾਲ ਉਪ ਪ੍ਰਧਾਨ ਸਾਡੇ ਇਹ ਮੈਮ ਪ੍ਰਵਿੰਦਰ ਕੌਰ ਜੀ। ਪ੍ਰਵਿੰਦਰ ਕੌਰ ਜੀ, ਪਹਿਲਾਂ ਤਾਂ ਤੁਹਾਡੇ ਨੂੰ ਤੇ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਜੀ, ਜਿਹੜਾ ਤੁਸੀਂ ਇਹ ਉਪਰਾਲਾ ਕਰ ਰਹੇ ਹੋ, ਲੋਕਾਂ ਨੂੰ ਸੇਵਾਵਾਂ ਦੇ ਰਹੇ ਹੋ ਫਿਟ ਕਰਨ ਵਾਸਤੇ। ਤੁਸੀਂ ਸਾਰੇ ਫਿਟ ਹੋ ਜੀ?
ਜੋ ਫਿਟ ਹੈ ਉਹ ਹਿੱਟ ਹੈ, ਜੋ ਫਿਟ ਹੈ ਉਹ ਹਿੱਟ ਹੈ।
ਸੋ ਮੈਂ ਪ੍ਰਵਿੰਦਰ ਜੀ ਨੂੰ ਕਹਾਂਗਾ ਕਿ ਜਿਹੜੀ ਤੁਸੀਂ ਮੈਰਾਥਨ ਕਰਕੇ ਆਏ ਹੋ, ਉਹਦੇ ਵਾਸਤੇ, ਉਹਦੇ ਉਪਲਕਸ਼ ਵਿੱਚ ਕੁਝ ਬੋਲੋ ਜੀ।
Thank you so much Shankar ji. ਪਹਿਲਾਂ ਤੇ ਤੁਸੀਂ ਸਾਡੇ ਸਾਰੇ ਗਰੁੱਪ ਨੂੰ ਵਧਾਈਆਂ ਦਿੱਤੀਆਂ ਔਰ ਮੈਂ ਮੰਨਦੀ ਹਾਂ ਕਿ ਰਾਇਲ ਫਿਟ ਪਟਿਆਲਾ ਨੂੰ ਇਹ ਮਾਣ ਹਾਸਿਲ ਹੋਇਆ ਹੈ ਔਰ ਇਹ- ਉਹ ਇਸ ਵਧਾਈ ਦੇ ਪਾਤਰ ਨੇ ਆਲਰੇਡੀ। ਸੋ ਮੈਂ ਇਹ ਚਾਹੁੰਦੀ ਹਾਂ ਕਿ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਜਿਹੜੀ ਟੀਮ ਹੈ, ਉਹ ਬਹੁਤ ਹੀ ਨਿਊ ਟੀਮ ਹੈ ਔਰ ਸਾਡੀ ਟੀਮ ਦੇ ਵਿੱਚੋਂ ਪੰਜਾਹ ਮੈਂਬਰਾਂ ਚੋਂ ਚਾਲੀ ਮੈਂਬਰਾਂ ਨੇ ਇਸ ਮੈਰਾਥਨ 'ਚ ਹਿੱਸਾ ਲਿਆ ਤੇ ਮੈਂ ਚਾਹੁੰਦੀ ਹਾਂ ਇਸ ਚੀਜ਼ ਲਈ ਤਾਲੀਆਂ ਬਣਦੀਆਂ ਨੇ। ਸਾਰੇ ਦੇ ਸਾਰੇ ਜਿਹੜੇ ਚਾਲੀ ਮੈਂਬਰ ਨੇ, ਉਹ ਡਿਫਰੈਂਟ ਏਜ ਗਰੁੱਪ ਨੂੰ ਬਿਲੋਂਗ ਕਰਦੇ ਨੇ। ਇਹ ਨਹੀਂ ਕਿ ਅਸੀਂ ਓਲਡ ਏਜ ਹੀ ਸਾਰੇ ਗਏ ਆ ਉੱਥੇ। ਬਹੁਤ ਯੰਗ ਸਾਡੇ ਆ ਬੱਚੇ ਸਾਡੇ ਨਾਲ ਗਏ ਨੇ, ਮਿਡਲ ਏਜਡ ਤੇ ਓਲਡ ਏਜ, ਸਾਰੇ ਹੀ ਸਾ- ਸਾਰੇ ਜਿਹੜੇ ਨੇ ਉਹਨਾਂ ਨੇ ਇਸ ਮੈਰਾਥਨ 'ਚ ਹਿੱਸਾ ਲਿਆ ਹੈ ਔਰ ਕਾਫੀ ਅੱਛਾ ਪ੍ਰਦਰਸ਼ਨ ਦਿਖਾਇਆ ਹੈ। ਸਾਡੇ ਜਿਹੜੇ ਪ੍ਰਧਾਨ ਨੇ ਸੀਤਾਰਾਮ ਜੀ, ਇਹਨਾਂ ਨੇ ਦਸ ਕਿਲੋਮੀਟਰ ਮੈਰਾਥਨ 'ਚ ਕਾਫੀ ਅੱਛਾ ਪ੍ਰਦਰਸ਼ਨ ਕੀਤਾ। ਸੋ ਮੈਂ ਚਾਹੁੰਦੀ ਹਾਂ ਕਿ ਇਹਨਾਂ ਲਈ ਵੀ ਤਾਲੀਆਂ ਹੋਣ। ਇਸ ਤੋਂ ਇਲਾਵਾ ਸਾਡੇ ਬਹੁਤ ਸਾਰੇ ਮੈਂਬਰਸ ਨੇ, ਜਿਵੇਂ ਰਾਜਕੌਰ ਜੀ, ਸੁਖਮਿੰਦਰ ਜੀ, ਬੁਚਰਾ ਜੀ ਤੇ ਇਹਨਾਂ ਦੇ ਨਾਲ ਨਾਲ ਬਲਦੇਵ ਸਿੰਘ ਓਬਰੋਏ ਜੀ, ਜਿਨ੍ਹਾਂ ਨੇ ਪੰਜ ਕਿਲੋਮੀਟਰ ਰਨ ਬਹੁਤ ਹੀ ਅੱਛੇ ਤਰੀਕੇ ਨਾਲ ਕੰਪਲੀਟ ਕੀਤਾ ਤੇ ਇਹਨਾਂ ਸਾਰਿਆਂ ਲਈ ਵੀ ਤਾਲੀਆਂ ਹੋਣੀਆਂ ਚਾਹੀਦੀਆਂ।
ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਣੀ ਫਿਟਨੈਸ ਤੇ, ਆਪਣੇ ਸਿਹਤ ਤੇ ਧਿਆਨ ਦੇਣ ਔਰ ਇਹ ਬਹੁਤ ਹੀ ਅੱਛਾ ਉਪਰਾਲਾ ਹੈ ਕਿ ਸਾਡੀ ਸਾਰੀ ਟੀਮ ਜਿਹੜੀ ਆ ਉਹ ਮੈਰਾਥਨ ਦਾ ਹਿੱਸਾ ਬਣ ਰਹੀ ਹੈ। ਅੱਗੇ ਵੀ ਬਹੁਤ ਸਾਰੀਆਂ ਮੈਰਾਥਨਸ ਨੇ ਜਿਨ੍ਹਾਂ 'ਚ ਅਸੀਂ ਪਾਰਟਿਸਿਪੇਟ ਕਰਨ ਜਾ ਰਹੇ ਹਾਂ ਔਰ ਸਾਡੀ ਸਾਰੀ ਟੀਮ 'ਚ ਉਨਾ ਹੀ ਜ਼ੀਲ ਔਰ ਉਨਾ ਹੀ ਐਂਥੂਸੀਆਜ਼ਮ ਹੈ ਜਿੰਨਾ ਪਹਿਲੇ ਸੀਗਾ। ਔਰ ਸਾਰੀ ਹੀ ਟੀਮ ਨੈਕਸਟ ਜਿਹੜੀ ਸਾਡੀ ਮੈਰਾਥਨ ਹੈ, ਉਹ ਹੰਸਾਲੀ ਸਾਹਿਬ ਮੈਰਾਥਨ ਹੈ, ਉਹਦੇ ਵਿੱਚ ਪਾਰਟਿਸਿਪੇਟ ਕਰ ਰਹੀ ਹੈ ਔਰ ਮੈਂਬਰਾਂ ਨੇ ਰਜਿਸਟ੍ਰੇਸ਼ਨਸ ਆਲਰੇਡੀ ਕਰਾ ਲਈਆਂ। ਐਂਡ I hope ਕਿ ਰਾਇਲ ਫਿਟ ਟੀਮ ਜਿਹੜੀ ਹੈ, ਜਿਵੇਂ ਕਿ ਪੁਰਾਣੀ ਮੈਰਾਥਨ 'ਚ ਪਰਫਾਰਮ ਕਰਦੀ ਹੋਈ ਆਈ ਹੈ, ਸਿਮਿਲਰਲੀ ਇੱਥੇ ਵੀ ਉਦਾਂ ਹੀ ਪਰਫਾਰਮ ਕਰੇਗੀ। So thank you so much.
ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਐਸੇ ਤਰ੍ਹਾਂ ਤੁਸੀਂ ਆਪਣਾ ਇੱਕ ਜਿਹੜਾ ਮੇਨ ਨਾਰਾ ਦੁਬਾਰਾ ਫਿਰ ਲਗਾ ਦਿਓ ਜੀ।
ਜੋ ਫਿਟ ਹੈ ਉਹ ਹਿੱਟ ਹੈ, ਜੋ ਫਿਟ ਹੈ ਉਹ ਹਿੱਟ ਹੈ, ਜੋ ਫਿਟ ਹੈ ਉਹ ਹਿੱਟ ਹੈ।
ਸੋ ਆਪ ਸਾਰਿਆਂ ਨੂੰ ਮੇਰੀ ਬੇਨਤੀ ਹੈ ਜੀ, ਇਸ ਵੀਡੀਓ ਨੂੰ ਮੈਂ ਹੁਣ YouTube ਤੇ ਪਾਵਾਂਗਾ, ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਗੁੱਡ ਕਮੈਂਟ ਕਰਿਓ ਜੀ, ਕਿਉਂਕਿ ਤੁਹਾਡੀ ਜਦੋਂ ਚੰਗੀਆਂ ਗੱਲਾਂ ਲੋਕਾਂ ਤੱਕ ਸ਼ੇਅਰ ਕੀਤੀ ਜਾਂਦੀ ਹੈ, ਲੋਕਾਂ ਵਿੱਚ ਉਤਸ਼ਾਹ ਵੱਧਦਾ ਹੈ, ਹੋਰ ਵੀ ਪਰਿਵਾਰ ਤੁਹਾਡੇ ਨਾਲ ਜੁੜੇਗਾ। ਮੈਂ ਚਾਹਾਂਗਾ ਕਿ ਪਟਿਆਲੇ ਦੇ ਹੋਰ ਵੀ ਲੋਕ ਇਹਨਾਂ ਨਾਲ ਜੁੜੋ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
Thank you.